ਹਾਂਜੀ ਵੀਰੋ, ਗੱਲ ਕਰਨ ਲੱਗੇ ਆ ਧਰਮ ਭਾਜੀ ਦੀ, Dharminder ਸਾਹਿਬ। ਐਵੇਂ ਨਹੀਂ ਉਹਨਾਂ ਨੂੰ ਪੰਜਾਬ ਦੇ ਹੀਰੋ ਕਹਿੰਦੇ, ਪੂਰਾ ਹਿੰਦੁਸਤਾਨ ਉਹਨਾਂ ਨੂੰ ਮੰਨਦਾ। ਧਰਮ ਭਾਜੀ ਭਾਜੀ ਕਹਿ ਕੇ ਪਹਿਲੀ ਵਾਰ ਮੁੰਬਈ ਵਿੱਚ ਅਗਰ ਭਾਜੀ ਸ਼ਬਦ ਦਾ ਇਸਤੇਮਾਲ ਕੀਤਾ ਗਿਆ ਤੇ ਉਹ ਧਰਮ ਭਾਜੀ ਦੀ ਵਜ੍ਹਾ ਨਾਲ, ਉਹਨਾਂ ਦੇ ਰੁਤਬੇ ਦੀ ਵਜ੍ਹਾ ਨਾਲ ਕੀਤਾ ਗਿਆ। ਹਾਂਜੀ ਵੀਰੋ, ਕਿਸੇ ਟਾਈਮ ਧਰਮ ਭਾਜੀ ਹਰ ਐਤਵਾਰ ਆਪਣੇ ਘਰ ਪੈਸੇ ਵੰਡਦੇ ਹੁੰਦੇ ਸੀ, ਪੰਜਾਬੀਆਂ ਨੂੰ ਦੋ ਸੌ ਰੁਪਈਆ ਤੇ ਨਾਨ ਪੰਜਾਬੀਆਂ ਨੂੰ ਸੌ ਰੁਪਈਆ। ਇਹ ਗੱਲ ਆ ਉੱਨੀ ਸੌ ਸਤੱਤਰ ਅਠੱਤਰ ਦੀ। ਉੱਨੀ ਸੌ ਪਝੱਤਰ ਤੋਂ ਲੈ ਕੇ ਤੇ ਅਠੱਤਰ ਤੱਕ, ਮਤਲਬ ਬਾਅਦ ਚ ਫਿਰ ਪੰਜਾਬੀ ਉਹ ਗਲਤ ਫਾਇਦਾ ਉਠਾਉਣ ਲੱਗ ਪਿਆ ਤੇ ਉਹਨਾਂ ਨੇ ਇਹ ਸਿਸਟਮ ਬੰਦ ਕਰ ਦਿੱਤਾ। ਇਹ ਤੁਹਾਨੂੰ ਮੈਂ ਪੂਰੀ ਕਹਾਣੀ ਦੱਸਦਾ। ਮੈਂ ਨਾ ਇੱਕ ਕਿਤਾਬ ਲਿਖੀ ਸੀ, ਬਾਲੀਵੁੱਡ ਕਾ ਨੰਗਾ ਸੱਚ। ਇਹ ਕਿਤਾਬ ਮੈਂ ਲਿਖ ਕੇ, ਪੂਰੀ ਚੰਗੀ ਤਕੜੀ ਕਿਤਾਬ ਲਿਖ ਕੇ ਲੈ ਕੇ ਆਇਆ ਮੈਂ ਰਾਜ ਕਮਲ ਪਬਲਿਸ਼ਰ ਕੋਲ। ਉੱਥੇ ਹੁੰਦੇ ਸੀ ਉਦੋਂ ਗੁਪਤਾ ਜੀ ਮੇਨ ਐਡੀਟਰ, ਉਹਨਾਂ ਨੂੰ ਦਿੱਤੀ ਤੇ ਉਹ ਵਾਹਵਾ ਪੰਜ ਛੇ ਮਹੀਨੇ ਪ੍ਰੋਸੀਜਰ ਚੱਲਦਾ ਰਿਹਾ। ਤੇ ਉਹਦੇ ਵਿੱਚ ਮੈਂ ਬਹੁਤ ਸਾਰੇ ਵੱਖ-ਵੱਖ ਐਕਟਰਾਂ ਦੀਆਂ ਇੰਟਰਵਿਊ ਲਈਆਂ ਸੀ, ਜਿਨ੍ਹਾਂ ਨੇ ਬਹੁਤ ਪੁਰਾਣਾ ਦੌਰ ਵੇਖਿਆ ਸੀ। ਤੇ ਉਹਨਾਂ ਵਿੱਚੋਂ ਇੱਕ ਸੀ ਪਾਲੀ, ਪਾਲੀ ਜੀ, ਜੋ ਕਰਨਾਲ ਦੇ ਰਹਿਣ ਵਾਲੇ ਸੀ। ਤੇ ਇਹ ਕਿਸੇ ਟਾਈਮ ਜਦੋਂ ਮਿਥੁਨ ਚੱਕਰਵਰਤੀ ਤੇ ਇਹਨਾਂ ਦੋਵਾਂ ਨੇ ਇਕੱਠਿਆਂ ਸਟਰਗਲ ਕੀਤਾ ਸੀ ਤੇ ਦੱਸਦੇ ਸੀ ਉਦੋਂ ਸਟਰਗਲ ਦਾ ਸਿਸਟਮ ਕੀ ਹੁੰਦਾ ਸੀ। ਉਸ ਟਾਈਮ ਇਹਨਾਂ ਨੇ ਇਕੱਠਿਆਂ ਸਟਰਗਲ ਕੀਤਾ ਸੀ। ਤੇ ਇਹਨਾਂ ਫਿਰ ਆਪਣੀ ਕਹਾਣੀ ਵਿੱਚ ਕਿ ਇੱਦਾਂ ਇੱਦਾਂ ਇਸ ਤਰ੍ਹਾਂ ਇਸ ਤਰ੍ਹਾਂ ਸਾਰੀ ਕਹਾਣੀ ਜਿਹੜੀ ਇਹਨਾਂ ਦੱਸੀ, ਉਹਦੇ ਵਿੱਚ ਫਿਰ ਇਹਨਾਂ ਮੈਨੂੰ ਦੱਸਿਆ ਤੇ ਕਹਿੰਦੇ ਕਿ ਮੈਂ ਮਤਲਬ ਜਿੱਦਣ ਤਿਆਰੀ ਕਰ ਲਈ ਕਿ ਮੈਂ ਹੁਣ ਮੁੰਬਈ ਛੱਡ ਕੇ ਪਿੰਡ ਚਲੇ ਜਾਣਾ ਆ ਤੇ ਮੇਰੇ ਕੋਲ ਟਿਕਟ ਦੇ ਪੈਸੇ ਵੀ ਹੈ ਨਹੀਂ ਸੀ। ਤੇ ਮੈਨੂੰ ਦੱਸਿਆ ਕਿਸੇ ਨੇ ਕਿ ਮੈਂ ਧਰਮ ਭਾਜੀ ਦੇ ਘਰੋਂ ਪੈਸੇ ਲੈ ਕੇ ਆਇਆ, ਐਤਵਾਰ ਉਹ ਹਰ ਕਿਸੇ ਨੂੰ ਦੋ ਸੌ ਰੁਪਈਆ ਦਿੰਦੇ ਆ ਪੰਜਾਬੀ ਨੂੰ ਤੇ ਸੌ ਰੁਪਈਆ ਨਾਨ ਪੰਜਾਬੀ ਨੂੰ। ਕਹਿੰਦਾ ਮੈਂ ਵੀ ਐਤਵਾਰ ਚਲਾ ਗਿਆ ਤੇ ਮੈਨੂੰ ਵੀ ਦੋ ਸੌ ਰੁਪਈਆ ਦਿੱਤਾ। ਇਹਨਾਂ ਦਾ ਪਿਓ ਇਹ ਤਾਂ ਘਰ ਹੈ ਨਹੀਂ ਸੀ, ਪਰ ਇੱਕ ਪਾਸੇ ਪੰਜਾਬੀਆਂ ਦੀ ਲਾਈਨ ਲੱਗੀ ਸੀ, ਇੱਕ ਪਾਸੇ ਨਾਨ ਪੰਜਾਬੀਆਂ ਦੀ, ਤੇ ਇਹਨਾਂ ਦੇ ਪਿਤਾ ਜੀ ਪੈਸੇ ਦੇ ਰਹੇ ਸੀ, ਨਾਲੇ ਪੁੱਛ ਰਹੇ ਸੀ ਪੁੱਤ ਕਿੱਥੋਂ ਆਇਆ, ਕਿਹੜਾ ਇਲਾਕਾ ਤੇਰਾ, ਇਸ ਤਰ੍ਹਾਂ ਨਾ। ਤੇ ਮੈਨੂੰ ਕਹਿੰਦਾ ਦੋ ਸੌ ਰੁਪਏ ਦਿੱਤੇ। ਉਸ ਟਾਈਮ ਦੋ ਸੌ ਰੁਪਏ ਦੀ ਉਹਨਾਂ ਦੱਸਿਆ ਪਾਲੀ ਨੇ ਕੀਮਤ ਕੀ ਸੀ ਕਿ ਦੋ ਸੌ ਰੁਪਏ ਵਿੱਚ ਮਤਲਬ ਅਸੀਂ ਇੱਕ ਰੁਪਏ ਵਿੱਚ ਟੌਪ ਦਾ ਖਾਣਾ ਬੰਬਈ ਵਿੱਚ ਖਾ ਸਕਦੇ ਸੀ ਤੇ ਪੰਜਾਹ ਪੈਸੇ 'ਚ, ਪੱਚੀ ਪੈਸੇ 'ਚ ਕਿਸੇ ਵੀ ਨਾਰਮਲ ਰੈਸਟੋਰੈਂਟ ਵਿੱਚ ਖਾਣਾ ਖਾ ਲਓ ਤੇ ਇੱਕ ਰੁਪਈਆ ਚੰਗੇ ਵਧੀਆ ਰੈਸਟੋਰੈਂਟ ਵਿੱਚ ਇੱਕ ਰੁਪਈਏ ਨਾਲ ਖਾਣਾ ਖਾ ਸਕਦੇ ਸੀ। ਤੇ ਕਹਿੰਦਾ ਜਦੋਂ ਮੈਂ ਦੋ ਸੌ ਰੁਪਈਆ ਲੈ ਕੇ ਆਇਆ ਨਾ, ਤੇ ਮੈਂ ਕਿਹਾ ਵੀ ਲਓ ਪੰਜਾਂ ਸੱਤਾਂ ਮਹੀਨਿਆਂ ਦਾ ਖਰਚਾ ਆਪਾਂ ਨੂੰ ਮਿਲ ਗਿਆ, ਆਪਾਂ ਫਿਰ ਸਟਰਗਲ ਕਰਦੇ ਹਾਂ।
ਫਿਰ ਕਹਿੰਦੇ, ਅੱਛਾ, ਦਾਰਾ ਸਿੰਘ ਜੀ ਨੇ ਵੀ ਇਹ ਕੰਮ, ਇਹੋ ਸਕੀਮ ਚਾਲੂ ਕੀਤੀ ਹੋਈ ਸੀ। ਪਰ ਜਦੋਂ ਫਿਰ ਪੰਜਾਬੀ ਉਹ ਨਸ਼ੇੜੀ ਨਸ਼ੂੜੀ ਜਾਣ ਲੱਗ ਪਏ, ਲੋੜਵੰਦ ਜੋ ਨਹੀਂ ਸੀ ਤੇ ਉਹ ਗੜਬੜ ਜਿਹਾ ਹੋਣ ਲੱਗ ਪਿਆ, ਤੇ ਫੇਰ ਮਤਲਬ ਚਾਰ ਪੰਜ ਸਾਲ ਇਹ ਸਕੀਮ ਧਰਮ ਭਾਜੀ ਨੇ ਬੰਬੇ ਚਲਾਈ ਰੱਖੀ। ਵੈਸੇ ਤਾਂ ਦਲਜੀਤ ਹੋਣਾਂ ਨੇ ਕਿਸਾਨਾਂ ਨੂੰ ਪੈਸੇ ਦਿੱਤੇ ਨਹੀਂ, ਇੱਦਾਂ ਹੀ ਸੋਸ਼ਲ ਮੀਡੀਆ ਤੇ ਝੂਠ ਫੈਲਾ ਕੇ ਆਪਣੇ ਆਪ ਨੂੰ ਹੀਰੋ ਬਣ ਗਏ ਵੀ ਇਹਨੇ ਕਿਸਾਨਾਂ ਨੂੰ ਪੈਸੇ ਦਿੱਤੇ ਆ, ਹੈ ਨਾ। ਸੋਸ਼ਲ ਮੀਡੀਆ ਤੇ ਹੀ ਰੱਬ ਬਣ ਗਿਆ, ਸੋਸ਼ਲ ਮੀਡੀਆ ਤੇ ਹੀ ਭਗਤ ਸਿੰਘ ਬਣ ਗਿਆ। ਪਰ ਕਦੀ ਇਹ ਗੱਲ ਧਰਮ ਭਾਜੀ ਦੀ ਕਿਸੇ ਨੇ ਕਹੀ ਨਹੀਂ। ਪਰ ਮੈਂ ਬੜੇ ਟਾਈਮ ਤੋਂ ਸੋਚਦਾ ਸੀ ਕਿ ਚੰਗੇ ਲੋਕਾਂ ਦੀਆਂ ਗੱਲਾਂ ਸਾਹਮਣੇ ਲਿਆਂਦੀਆਂ ਜਾਣ, ਲੋਕਾਂ ਨੂੰ ਪਤਾ ਲੱਗੇ ਚੰਗੇ ਬੰਦੇ ਕਿਹੋ ਜਿਹੇ ਹੁੰਦੇ ਆ। ਇਹ ਜਿਹੜੇ ਸੋਸ਼ਲ ਮੀਡੀਆ ਦੇ ਨਕਲੀ ਭਗਤ ਸਿੰਘ ਆ, ਇਹਨਾਂ ਨੂੰ ਥੋੜ੍ਹਾ ਜਿਹਾ ਲੋਕ ਫਿਰ ਡਿਸਟੈਂਸ ਇਹਨਾਂ ਵਿੱਚ ਪਾ ਸਕਣ। ਲੋਕਾਂ ਦਾ ਕੀ ਆ, ਪੰਜਾਬੀ ਲੋਕਾਂ ਦਾ ਆਈਕਿਊ ਲੈਵਲ ਤੇ ਆਉਂ ਹੀ ਬਹੁਤ ਥੱਲੇ ਜਾ ਚੁੱਕਾ ਆ। ਤੇ ਵੀਰੋ, ਆਹ ਮਹਾਨਤਾ ਆ ਧਰਮ ਭਾਜੀ ਦੀ। ਫਿਰ ਵੱਡੇ ਵੱਡੇ ਫਾਈਟਰ ਦੱਸਦੇ ਆ ਕਿ ਧਰਮ ਭਾਜੀ ਦੇ ਟਾਈਮ ਜਿਹਦੇ ਕੋਲ ਕੰਮ ਹੈ ਨਹੀਂ, ਕੋਈ ਫਾਈਟਰ ਕੋਈ ਐਕਟਰ ਕੰਮ ਹੈ ਨਹੀਂ, ਬਈ ਕੰਮ ਹੈ ਨਹੀਂ ਜੀ, ਪੈਸੇ ਤੋਂ ਬੜਾ ਤੰਗ ਆ ਤੇ ਆ ਜਾ, ਕੋਈ ਨਹੀਂ। ਵੱਡੇ ਵੱਡੇ ਆਊਟਡੋਰ ਜਾਂਦੇ ਹੁੰਦੇ ਸੀ, ਉੱਥੇ ਬੰਦਿਆਂ ਦੀ ਲੋੜ ਪੈਂਦੀ ਹੁੰਦੀ ਸੀ। ਧਰਮ ਭਾਜੀ ਦੇ ਸਾਹਮਣੇ ਵੀ ਵੀਹ ਪੱਚੀ ਬੰਦੇ ਚਾਹੀਦੇ ਹੁੰਦੇ ਸੀ, ਪਿੱਛੇ ਵੀ ਨਾਲ ਵੀਹ ਪੱਚੀ ਬੰਦੇ, ਤੇ ਡਾਕੂਆਂ ਡੂਕੂਆਂ ਦੀਆਂ ਫਿਲਮਾਂ ਹੁੰਦੀਆਂ ਸੀ ਲੜਾਈ ਝਗੜੇ ਵਾਲੀਆਂ। ਤੇ ਪਤਾ ਨਹੀਂ ਕਿੰਨੇ ਲੋਕ ਦੱਸਦੇ ਆ ਵੀ ਧਰਮ ਭਾਜੀ ਦੀ ਵਜ੍ਹਾ ਨਾਲ ਅਸੀਂ ਘਰ ਲੈ ਲਏ, ਪਰ ਉਹਨਾਂ ਕਦੀ ਦੱਸਿਆ ਨਹੀਂ। ਇੱਥੇ ਆ ਸਾਡਾ ਜਿਹੜਾ ਦਚਾਰ ਭੰਡ ਮਹਿਕਮਾ ਆ, ਜਿਹੜਾ ਬਾਲੀਵੁੱਡੀਆ ਗੈਂਗ ਤੇ ਪਾਲੀਵੁੱਡੀਆ ਗੈਂਗ ਆ, ਇਹਨਾਂ ਨੇ ਕਰਨਾ ਦੇਣਾ ਮਦਦ ਕਿਸੇ ਦੀ ਨਹੀਂ ਕਰਨੀ ਹੁੰਦੀ, ਪਰ ਝੂਠ ਬੋਲ ਕੇ ਹੀਰੋ ਬਣ ਜਾਣਾ ਹੁੰਦਾ, ਸਿੱਧਾ ਝੂਠ ਬੋਲ ਕੇ ਹੀ। ਤੇ ਵੀਰੋ ਗੱਲ ਆ, ਪਾਲੀ ਦੀ ਫੋਟੋ ਵੀ ਆਪਾਂ ਲਾਈ ਆ। ਧਰਮ ਭਾਜੀ ਨੂੰ ਤੇ ਆਪਾਂ ਰੱਬ ਮੰਨਦੇ ਹੀ ਮੰਨਦੇ ਆ, ਹੈ ਹੀ ਰੱਬ ਆ। ਤੇ ਜੇ ਆ ਨੰਬਰ ਵੀ ਪਾਲੀ ਸਾਹਿਬ ਦਾ ਪਾਤਾ, ਜੇ ਕਿਸੇ ਨੇ ਤੁਸੀਂ ਕੋਈ ਕਹੂਗਾ ਵੀ ਇਹ ਝੂਠ ਆ, ਤੇ ਪਾਲੀ ਸਾਹਿਬ ਨਾਲ ਗੱਲ ਵੀ ਕਰ ਸਕਦੇ ਹੋ। ਆ ਨੰਬਰ ਵੀ ਉਹਨਾਂ ਦਾ ਪਾਤਾ ਆ। ਇਹ ਆ ਧਰਮ ਭਾਜੀ ਦੀ ਮਹਾਨਤਾ, ਵਾਕਿਆ ਹੀ ਉਹ ਸੱਚੇ, ਔਰ ਜਿਹੜੇ ਸੱਚੇ ਲੋਕ ਆ ਉਹ ਲੋਕ ਦਿਖਾਵਾ ਨਹੀਂ ਕਰਦੇ, ਲੋਕਾਂ ਨੂੰ ਇਹ ਨਹੀਂ ਦੱਸਦੇ ਅਸੀਂ ਮਤਲਬ ਭਗਤ ਸਿੰਘ ਆ। ਉਹ ਕੰਮ ਹੀ ਇਹੋ ਜਿਹਾ ਕਰਦੇ ਆ, ਲੋਕਾਂ ਨੂੰ ਯਾਦ ਰਹਿੰਦੇ ਆ। ਬਾਕੀ ਸੋਸ਼ਲ ਮੀਡੀਆ ਤੇ ਜਿਹੜਾ ਠੱਗ ਖਾਨਾ ਖੱਚ ਖਾਨਾ ਆ ਚੁੱਕਾ ਨਾ, ਇਹ ਲੋਕਾਂ ਨੂੰ ਬੜੇ ਵੱਡੇ ਲੈਵਲ ਤੇ ਉੱਲੂ ਬਣਾ ਰਿਹਾ ਹੈ। ਧੰਨਵਾਦ ਵੀਰੋ, ਧੰਨਵਾਦ।